ਫਿਲਮਾਂ ਅਤੇ ਟੀਵੀ ਦੀ ਮਸ਼ਹੂਰ ਅਦਾਕਾਰਾ ਰੀਮਾ ਲਾਗੂ ਦਾ 59 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਬੀਤੀ ਰਾਤ ਦਿਲ ਦਾ ਦੌਰਾ ਪੈਣ ਤੋਂ ਬਾਅਦ ਉਹਨਾਂ ਨੂੰ ਮੁੰਬਈ ਦੇ ਕੋਕਿਲਾਬੇਨ ਅੰਬਾਨੀ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਰੀਮਾ ਦੇ ਪਰਿਵਾਰ ਮੁਤਾਬਕ ਉਹਨਾਂ ਨੂੰ ਸੀਨੇ ਦੀ ਦਰਦ ਦੀ ਸ਼ਿਕਾਇਤ ਤੋਂ ਬਾਅਦ ਬੀਤੀ ਰਾਤ 1 ਵਜੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰ ਰਾਤ 3:15 ਵਜੇ ਦੇ ਕਰੀਬ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਜਿਸ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ। ਰੀਮਾ ਲਾਗੂ ਦਾ ਜਨਮ 1998 ਦੇ ਵਿੱਚ ਮੁੰਬਈ 'ਚ ਹੋਇਆ ਸੀ। ਇਸ ਅਦਾਕਾਰਾ ਨੇ ਆਪਣਾ ਸਕੂਲ ਪੂਰਾ ਕਰਨ ਤੋਂ ਬਾਅਦ ਹੀ ਮਰਾਠੀ ਥੀਏਟਰ ਤੋਂ ਐਕਟਿੰਗ ਦੀ ਸ਼ੁਰੂਆਤ ਕੀਤੀ ਸੀ। ਰੀਮਾ ਨੇ ਹਿੰਦੀ ਅਤੇ ਮਰਾਠੀ ਫਿਲਮਾਂ ਦੇ ਵਿੱਚ ਜ਼ਿਆਦਾਤਰ ਸਪੋਰਟਿੰਗ ਰੋਲ ਅਦਾ ਕੀਤੇ। ਕਈ ਫਿਲਮਾਂ ਦੇ ਵਿੱਚ ਅਦਾਕਾਰੀ ਦੇ ਲਈ ਉਹਨਾਂ ਨੂੰ ਸਨਮਾਨ ਵੀ ਮਿਲ ਚੁੱਕਿਆ ਹੈ। ਹਾਲ ਹੀ ਦੇ ਦਿਨਾਂ ਦੇ ਵਿੱਚ ਰੀਮਾ ਕਈ ਟੀਵੀ ਸੀਰੀਅਲਾਂ ਦੇ ਵਿੱਚ ਵੀ ਵਿਖਾਈ ਦਿੱਤੀ ਸੀ।
अरे प्रेम, तू क्यों जल्दी चला आया रे?
बस माँ, यार की यारी में खींचा चलाया।
यार की यारी?
80 ਅਤੇ 90 ਦੇ ਦਹਾਕੇ ਦੀਆਂ ਫਿਲਮਾਂ ਵਿੱਚ ਰੀਮਾ ਨੂੰ ਮਾਂ ਦੇ ਰੋਲ ਦੇ ਵਿੱਚ ਕਾਫੀ ਪਸੰਦ ਕੀਤਾ ਗਿਆ। ਫਿਲਮ ਕਿਆਮਤ ਸੇ ਕਿਆਮਤ ਤੱਕ ਦੇ ਵਿੱਚ ਰੀਮਾ ਨੇ ਅਦਾਕਾਰ ਜੂਹੀ ਚਾਵਲਾ ਦੀ ਮਾਂ ਦਾ ਕਿਰਦਾਰ ਨਿਭਾਇਆ ਸੀ।
माँ, मुझे तुझसे एक बहुत इंपॉर्टेंट डिस्कशन करनी है।
क्या?
ਇਸ ਤੋਂ ਬਾਅਦ ਮੈਨੇ ਪਿਆਰ ਕੀਆ ਅਤੇ ਸਾਜਨ ਦੇ ਵਿੱਚ 1991 ਵਿੱਚ ਸਲਮਾਨ ਖਾਨ ਦੀ ਮਾਂ ਦਾ ਰੋਲ ਅਦਾ ਕੀਤਾ। ਬਾਕਸ ਆਫਿਸ ਤੇ ਇਹ ਦੋਵੇਂ ਫਿਲਮਾਂ ਸੁਪਰ ਹਿੱਟ ਰਹੀਆਂ।
तेरी शादी वादी करानी कि नहीं?
अच्छा बच्चों,
ਇਸ ਤੋਂ ਬਾਅਦ ਉਹਨਾਂ ਨੇ ਗੁੰਮਰਾਹ ਅਤੇ ਜੈ ਕਿਸ਼ਨ ਵਰਗੀਆਂ ਡਰਾਮਾ ਅਤੇ ਥ੍ਰਿਲਰ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਗੁੰਮਰਾਹ ਫਿਲਮ ਆਪਣੇ ਸਮੇਂ ਦੀ ਸੁਪਰ ਹਿੱਟ ਫਿਲਮ ਸੀ ਅਤੇ ਕਮਾਈ ਦੇ ਮਾਮਲੇ ਵਿੱਚ ਕਈ ਰਿਕਾਰਡ ਇਸ ਫਿਲਮ ਨੇ ਆਪਣੇ ਨਾਂ ਕੀਤੇ ਸਨ।
तुम्हारी माँ हूं, तुम मुझसे झूठ नहीं बोल सकते।
ਪਰਿਵਾਰਕ ਫਿਲਮਾਂ ਦੇ ਵਿੱਚ ਵੀ ਇਸ ਅਦਾਕਾਰਾ ਨੂੰ ਖੂਬ ਪਸੰਦ ਕੀਤਾ ਗਿਆ। ਹਮ ਆਪਕੇ ਹੈ ਕੌਣ, ਯੇ ਦਿਲ ਲਗੀ, ਦਿਲਵਾਲੇ, ਕੁਛ ਕੁਛ ਹੋਤਾ ਹੈ ਅਤੇ ਕੱਲ ਹੋ ਨਾ ਹੋ ਦੇ ਵਿੱਚ ਇਹਨਾਂ ਨੇ ਯਾਦਗਾਰ ਕਿਰਦਾਰ ਨਿਭਾਏ। ਰੀਮਾ ਦੇ ਵੱਲੋਂ ਜ਼ਿਆਦਾਤਰ ਮਾਂ ਦੀ ਭੂਮਿਕਾ ਅਦਾ ਕੀਤੀ ਗਈ, ਪਰ ਇਸ ਤੋਂ ਇਲਾਵਾ ਵੀ ਉਹਨਾਂ ਨੇ ਕਈ ਚੁਣੌਤੀਪੂਰਨ ਰੋਲ ਕੀਤੇ। 1980 ਦੇ ਵਿੱਚ ਆਈ ਫਿਲਮ ਆਕਰੋਸ਼ ਦੇ ਵਿੱਚ ਉਹਨਾਂ ਨੇ ਡਾਂਸਰ ਦੀ ਭੂਮਿਕਾ ਅਦਾ ਕੀਤੀ ਸੀ, ਤਾਂ ਉੱਥੇ ਹੀ 1994 ਦੇ ਵਿੱਚ ਆਈ ਫਿਲਮ ਯੇ ਦਿਲ ਲਗੀ ਦੇ ਵਿੱਚ ਇੱਕ ਬਿਜ਼ਨਸ ਵੂਮਨ ਦੀ।
चुप, बिल्कुल चुप, कुछ नहीं होगा तेरे को।
ਇਸ ਤੋਂ ਬਾਅਦ ਰੀਮਾ ਨੇ ਵਾਸਤਵ ਫਿਲਮ ਦੇ ਵਿੱਚ ਡੌਨ ਸੰਜੇ ਦੱਤ ਦੀ ਮਾਂ ਦੀ ਭੂਮਿਕਾ ਅਦਾ ਕੀਤੀ, ਜਿਸ ਦੇ ਵਿੱਚ ਉਹ ਆਪਣੇ ਪੁੱਤ ਦਾ ਕਤਲ ਕਰ ਦਿੰਦੀ ਹੈ।
चल उठ, उठ।
1997 ਦੇ ਵਿੱਚ ਆਈ ਫਿਲਮ ਰੂਹੀ ਕਾ ਬੋਝ ਦੇ ਵਿੱਚ ਉਹਨਾਂ ਦੀ ਅਦਾਕਾਰੀ ਨੂੰ ਖੂਬ ਪਸੰਦ ਕੀਤਾ ਗਿਆ। ਇਸ ਫਿਲਮ ਵਿੱਚ ਉਹਨਾਂ ਦੇ ਨਾਲ ਪੰਕਜ ਕਪੂਰ ਸਨ।